ਚਾਰ ਬੱਚੇ ਹੋ ਗਏ 25 ਹੋ ਗਏ ਸਾਡੇ ਘਰ ਆ ਕੇ ਉਹਨਾਂ ਨੇ ਬਹੁਤ ਜ਼ਿਆਦਾ ਕੁੱਟ ਮਾਰ ਕੀਤੀ ਕਿ ਮੇਰੇ ਹਸਬੰਦ ਤੇ ਮੇਰੇ ਬੇਟੇ ਨੂੰ ਉਹਨਾਂ ਆਰ ਦਾ ਕੇ ਇੱਕ ਤਰਫਾ ਮਾਰ ਕੇ ਚਲੇ ਗਏ ਸੀ ਬਹੁਤ ਹੱਥ ਤੁਹਾਨੂੰ ਵੀ ਪੁੱਟਿਆ ਗਿਆ ਉਹਨਾਂ ਦੇ ਮੰਮੀ ਪਾਪਾ ਸਾਰੇ ਨਾਲ ਸੀ ਤੇ ਹੱਥ ਪੈਰ ਵੀ ਜੋੜੇ ਪਰ ਉਹਨਾਂ ਨੇ ਕਿਸੇ ਨੇ ਸੁਣ ਨਹੀਂ ਸਾਡੀ ਉਹਨਾਂ ਕੋਲ ਸਾਰੇ ਹਸਨਾਰ ਸੀ ਤੇ ਤਰਪਾਨਾ ਸੀ ਉਲਰ ਸੀ ਬਹੁਤ سارے ਹਥਿਆਰ ਸੀ ਜਿੰਨਾ ਨਾਲ ਮੇਰੇ ਹਸਬੰਦ ਤੇ ਮੇਰੇ ਬੇਟੇ ਨੂੰ ਉਹ ਲਾਣ ਤੱਕ ਮਾਰ ਕੇ ਚਲੇ ਗਏ। ਤੁਹਾਨੂੰ ਵੀ ਕੁੱਟਿਆ ਹਾਂ? ਹਾਂਜੀ ਮੇਨੂੰ ਕੁੱਟਿਆ ਤੇ ਮੇਰੇ ਬੇਟੇ ਨੂੰ ਵੀ ਮਾਰਿਆ। ਕਾਰਨਕਾਰੀ ਨੂੰ ਹੋ ਗਿਆ। ਉਹ ਉਹ ਕਹਿਦੇ ਵਸ ਘਾੜੀ ਕਰਕੇ ਚਲੇ ਗਏ ਨਹੀਂ ਨੀ ਤੱਕ ਸ਼ਾਮ ਤੱਕ ਮਾਰ ਦੇਣਾ। ਨਹੀਂ ਕਾਰਨਕਾਰੀ ਚਲੋ ਕੁੱਟਿਆ ਕਰੀਏ। ਹਾਂ ਉਹ ਮੇਰੀ ਬੇਟੀ ਨੂੰ ਤਾਂ ਤੱਕ ਪਰੇਸ਼ਾਨ ਕਰਦਾ ਸੀ ਉਹਦਾ ਬੇਟਾ। ਕੌਣ ਸੀ ਉਹਦਾ ਨਾਮ ਕੀ ਉਹਨਾਂ ਸੀ? ਉਹਦੀ ਬੇਟੀ ਕਿੰਨੀ ਮਾਰੀ? ਉਹਦੀ 15 ਸਾਲ ਦੀ ਹੁੰਦਾ ਸਕੂਲ ਜਾਂਦੇ ਜਾਂਦੇ ਉਹਨੂੰ ਘਰ ਪਰੇਸ਼ਾਨ ਕਰਦਾ ਸੀ। ਹੂੰ। ਉਡੀ ਮੇਰੀ ਬੇਟੀ ਨੂੰ ਕਹਿੰਦਾ ਜੇ ਨਾ ਤੂੰ ਆਪਣੇ ਘਰ ਦੱਸਿਆ ਤੇ ਮੈਂ ਤੇਰੇ ਘਰੇ ਆ ਕੇ ਦਾਖਲ ਲੈਂਦਾ ਕਿ ਸਾਰਾ ਰਮਾਗਣਾ ਉਹਨੇ ਉਦਾਂ ਹੀ ਕਿਹਾ ਜੇ ਉਹਨੇ ਮੇਰੀ ਬੇਟੀ ਨੂੰ ਦੱਸਤਾ ਦੂਜੇ ਦਿਨ ਉਹ ਤੁਹਾਡੇ ਘਰ ਆਏ ਨੀ ਹੂੰ ਕੋਈ ਪੁਲਿਸ ਨੂੰ ਕੰਪਲੇਨਟ ਕੀਤੀ ਹਾਂਜੀ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਸਾਨੂੰ ਕੋਈ ਕੋਚ ਨਹੀਂ ਵੀ ਆਇਆ ਤੇ ਇਹ ਉਹਨਾਂ ਨੂੰ ਵੀ ਸਾਡੇ ਤੇ ਪਹਿਲੀ ਯਾਦ ਆਉਂਦਾ ਹੈ ਤੇ ਰਾਜinama ਕਰ ਰੋ ਕਿੰਨੇ ਲੋਕ ਆਉਂਦੇ ਸਾਨੂੰ ਖੋਹ ਪਾਉਂਦੇ ਇਹ ਵਸ ਰਾਜinama ਮੰਗ ਰਿਹਾ ਹੂੰ ਪੁਲਿਸ ਵੱਲੋਂ ਵੀ ਕਿਹਾ ਗਿਆ ਤਾਂ ਹਾਂਜੀ ਤੂੰ ਫੋਨ ਮਾਰ ਕੇ ਕੀ ਕਰਦਾ ਪ੍ਰਸ਼ਾਸਨ ਨੂੰ ਮਾਰੋ ਬੱਸ ਇਨਸਾਫ ਕਰੀਏ ਸਾਡੇ ਨਾਲ ਇਨਸਾਫ ਹੋਵੇ ਤੇ ਉਹਨਾਂ ਦੀ ਤਾਂ ਫਾਇ ਹੀ ਨਹੀਂ ਕਿ ਅਸੀਂ ਤੁਹਾਨੂੰ ਮਾਰ ਦੇਣਾ ਠੀਕ ਹਾਂ ਜੀ ਮੇਰਾ ਪਿਛਲਾ ਨਾਮ ਤੇਰਾ ਨਾਮ ਬਨਵਿੰਦਰ ਸੰਧਰ ਇਹ ਕੀ ਗੱਲਬਾਤ ਹੋਈ ਹੈ ਕੱਲ੍ਹ ਵਾਲੇ ਭਾਜੀ ਕੁਝ ਨਹੀਂ ਹੋਈ ਮੈਂ ਆਪਣੇ ਘਰ ਸੀਗਾ ਤੇ ਕੁਝ ਮੁੰਡਿਆਂ ਨੇ ਸ਼ਿਕਵੇ ਕਰਕੇ ਪੰਜ ਮੁੰਡਿਆਂ ਦੇ ਗ੍ਰਿਪ ਪਰ ਉਹ ਸਾਡੇ ਤੋਂ ਆਏ ਸਾਡੀ ਛੱਤ ਉੱਪਰ ਕੋਈ ਦੇ ਕੋਈ ਲੱਗੇ ਨਹੀਂ ਗੁੰਮਕੇ ਵਗੈਰਾ 15 ਵੀ ਇਕੱਠੇ ਜਾਨੇ ਮਗਰ ਉਹ ਇਧਰ ਆ ਕੇ ਅਤਿਆਸੀ ਹੋ ਗਏ ਤੇ ਉਹਨਾਂ ਨੇ ਆ ਕੇ ਜੀ ਨੰਨਾਂ ਕੁੱਟ ਮਾਰ ਸ਼ੁਰੂ ਕਰ ਦਿੱਤੀ ਉਸ ਤੋਂ ਬਾਅਦ ਮੇਰੇ ਘਰ ਨੱਖੇ ਉਹਨਾਂ ਨੇ ਤੇ ਮੈਂ ਕਹਿੰਦੇ ਵੀ ਮੈਂ ਰਿਪੋਰਟ ਦਿੱਤੀ ਅੱਪਾ ਤਾਂ ਅਗਲੀ ਵਾਰ ਜਾਨਵਰ ਮਾਰ ਰਹੇ ਮੈਨੂੰ ਮੇਰੀ ਫੈਮਲੀ ਨੂੰ ਮੇਰੀ ਬੇਟੀ ਨੂੰ ਮੇਰੀ ਵਾਈਫ ਨੂੰ ਤੇ ਮੇਰੇ ਬੇਟੇ ਨੂੰ ਸਾਨੂੰ ਚੰਗੀਆਂ ਤਰ੍ਹਾਂ ਨੇ ਹਰ ਇੱਕ ਹਥਿਆਰ ਦੇ ਨਾਲ ਕੁੱਟ ਮਾਰ ਕਰਕੇ ਲੋਹਾਂ ਕਰਕੇ ਮਾਰ ਕੇ ਛੁੱਟ ਗਏ ਤੇ ਅਸੀਂ ਰੱਬ ਸੋਪੀ ਬਚ ਗਏ ਜੀ ਕਿ ਤੋਂ ਪਹਿਲਾਂ ਕੀ ਮਤਲਬ ਸਾਡੇ ਕੋਲ ਜਲਦੀਆ ਹੁੰਦਾ ਉਸ ਤੋਂ ਪਹਿਲਾਂ ਉਹ ਭੱਜ ਗਏ ਸੀ ਉੱਥੋਂ ਸਾਨੂੰ ਪੂਰੀ ਤਰ੍ਹਾਂ ਕੁੱਟਦੇ ਗਏ ਆ ਹਰ ਇੱਕ ਹਥਿਆਰ ਸਾਡੇ ਤੇ ਮਾਰਿਆ ਕਿਵੇਂ ਜਾਣੇ ਕਿੱਥੋਂ ਹੈ ਅਸੀਂ ਦੋ ਜਣੇ ਫਟਰ ਹੋਏ ਜੀ ਬਾਕੀ ਮੇਰੇ ਵਾਈਫ ਦੇ ਤੇ ਮੇਰੀ ਬੇਟੀ ਦੇ ਦਰੋਂਡੀ ਸਟਾ ਲੱਗ ਗਿਆ ਜਿਹੜੀਆਂ ਕਿ ਮਤਲਬ ਜਿੰਨੇ ਕਿ ਉਹਨਾਂ ਦੇ ਬਾਲਗੂਲ ਟੋਟਲ ਕਿੰਨੇ ਕਿ ਜਾਣੇ ਸੀ 15 20 ਜਣੇ ਸੀਗੇ ਜੀ ਟੋਟਲ ਜਿਹੜੇ ਆਏ ਸੀਗੇ ਸਾਡੇ ਘਰ ਕੀ ਉਹਨਾਂ ਨੂੰ ਕੋਈ ਪਰਾਣੀ ਵਜੇ ਜਾਂ ਕੌਣ ਸੀਗੇ ਜਨ ਸਾਡੀ ਗੱਲ ਹੋਣੀ ਕੋਈ ਰੰਜਿਸ਼ ਨਹੀਂ ਸੀ ਹੈਗੀ ਜੀ ਮੇਰੀ ਬੇਟੀ ਹੈ 15 ਸਾਲ ਦੀ ਤੇ ਉਹਨੂੰ ਇੱਕ ਲੜਕਾ ਜੀ ਜੋਗਨ ਕੋ ਤੰਗ ਪਰੇਸ਼ਾਨ ਕਰਦਾ ਸੀ ਰਸਤੇ ਦੇ ਵਿੱਚ ਘੇੜਦਾ ਸੀ ਧਮਕੀਆਂ ਦਿੰਦਾ ਸੀ ਕਿ ਮੇਰਾ ਨੰਬਰ ਫੜ ਮੇਰੇ ਨਾਲ ਗੱਲਬਾਤ ਕਰ ਤੇ ਇਹ ਤੂੰ ਨਹੀਂ ਕਰੇਂਗੀ ਮੈਂ ਤੇਰੇ ਭਰਾ ਨੂੰ ਜਾਂ ਤੇਨੂੰ ਮਾਰ ਦੂੰਗਾ ਤੁਹਾਡੇ ਘਰ ਮੈਂ ਉਤਰ ਆਉਂਗਾ ਮੈਨੂੰ ਕੋਈ ਰੋਕ ਨਹੀਂ ਸਕਦਾ ਤੇ ਮਤਲਬ ਕਿ ਮੇਰੀ ਪੂਰੀ ਚਲਦੀ ਇੱਥੇ ਤੇ ਕੋਈ ਮੈਨੂੰ ਫੜਾ ਨਹੀਂ ਸਕਦਾ ਜਦ ਤੱਕ ਨਾ ਕਿਸੇ ਨੇ ਫੜਾਇਆ ਮੈਨੂੰ ਤੇ ਇਹ ਸ਼ਬਦ ਬੋਲ ਕੇ ਉਹਨੇ ਜ਼ਬਰਦਸਤੀ ਮੇਰੇ ਬੱਚੇ ਨੂੰ ਉਹਨਾਂ ਨੇ ਪਹਿਲਾਂ ਨੰਬਰ ਫੜਾਇਆ ਆਪਣਾ ਤੇ ਫਿਰ ਉਸ ਤੋਂ ਬਾਅਦ ਧਮਕਾਇਆ ਡਰਾਇਆ ਕਿ ਤੂੰ ਮੈਨੂੰ ਫੋਨ ਨਹੀਂ ਕਰਦੀ ਤੇ ਇਕਨੇ ਕੋਠੇ ਦੇ ਘੜ ਕੇ ਸਾਹਮਣੇ ਦੂਜੇ ਕੋਠੇ ਦੇ ਕਹਿੰਦਾ ਕਿ ਮੈਂ ਤੁਹਾਡੇ ਘਰ ਉਤਰ ਲੱਗਿਆ ਨਹੀਂ ਮੈਨੂੰ ਫੋਨ ਕਰ ਮੇਰੀ ਬੇਟੀ ਉਸ ਦਿਨ ਕੱਲੀ ਸੀ ਘਰ ਅਸੀਂ ਗਏ ਸੀ ਬਾਹਰ ਚਰਚ ਦੇ ਵਿੱਚ ਤੇ ਮੇਰੀ ਬੇਟੀ ਨੇ ਆਪਣੇ ਫੋਨ ਆਪਣੀ ਮਮੀ ਦੇ ਫੋਨ ਤੋਂ ਉਹਨੂੰ ਫੋਨ ਕੀਤਾ ਫਿਰ ਉਹਨੇ ਉਹਨਾਂ ਨਾਲ ਗੱਲਬਾਤ ਕੀਤੀ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਸੀ ਉਹਨੂੰ ਸਮਝਾਇਆ ਮੌਤਬਰ ਬੰਦਿਆਂ ਨੂੰ ਵਿੱਚ ਪਾ ਕੇ ਨਹੀਂ ਸਮਝਾਇਆ ਉਹਦੇ ਪਾਪਾ ਨਾਲ ਵੀ ਗੱਲ ਨਹੀਂ ਸਮਝਾਇਆ ਕਿ ਆਪਣੀ ਬੇਟੀ ਨੇ ਸਮਝਾ ਮੇਰੀ ਬੇਟੀ ਨਵਾਲਾ ਤਾਂ ਗਲਤ ਕੰਮ ਕਰ ਰਹੀ ਹੈ ਉਦੇ باوجود ਵੀ ਮਤਲਬ ਉਹਨੂੰ ਇਹ ਡਰ ਪਿਆ ਕੋਈ ਨਹੀਂ ਹੈਗਾ ਕਿ ਹਾਂ ਜੀ ਮਤਲਬ ਕਿ ਉਹਦੇ ਪਾਪਾ ਨਾਲ ਗੱਲ ਕੀਤੀ ਹੈ ਚਾਰ ਮੋਤਵਰ ਬੰਦੇ ਜੀ ਗੱਲ ਕੀਤੀ ਆ ਉਹਨੇ ਮਿਲ ਕੇ ਫਿਰ ਵੀ ਬੰਦੇ ਘਰ ਲੈ ਕੇ ਆਏ ਸਾਡੇ ਤੇ ਹਮਲਾ ਕੀਤਾ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਆ ੁੱਟ ਮਾਰ ਕੀਤੀਆਂ ਮੇਰੇ ਬੇਟੇ ਦਾ ਸਿਰ ਪੂਰਾ ਖੋਲ ਦਿੱਤਾ ਪਿੱਛੇ ਤੋਂ ਮੇਰਾ ਸਿਰਾ ਸਾਰਾ ਉੱਪਰੋਂ ਕਾੜ ਦਿੱਤਾ ਆ ਪੁਲਿਸ ਨੂੰ ਕੰਪਲੇਂਟ ਦਿੱਤੀ ਭਾਜੀ ਪੁਲਿਸ ਦੀ ਕੋਈ ਸੁਣਵਾਈ ਨਹੀਂ ਅਸੀਂ ਕੰਪਲੇਂਟ ਕੀਤੀ ਆ ਇੱਥੇ ਸਾਡੇ ਬਿਆਨ ਵੀ ਲੈ ਕੇ ਗਏ ਆ ਬਿਆਨ ਮੇਰੇ ਬੇਟੇ ਦੇ ਲੈ ਕੇ ਗਏ ਆ 17 ਸਾਲ ਦਾ ਜੋ ਵੀ ਨਵਾਲਕ ਆ ਸੈਂ ਜਵਰ ਨੂੰ ਮੇਰੇ ਤੋਂ ਕਰਵਾ ਕੇ ਲੈ ਕੇ ਗਿਆ ਮੈਂ ਉਹਨਾਂ ਨੂੰ ਪੁੱਛਿਆ ਕਿ ਮੈਨੂੰ ਪੜਨ ਲਈ ਦੋ ਤਾਂ ਉਹਨਾਂ ਦਾ ਜਵਾਬ ਸੀਗਾ ਕਿ ਆਪਾਂ ਦੋ ਤੋਂ ਤਿੰਨ ਵਾਰ ਫਿਰ ਬਿਆਨ ਲੈਣਾ ਹੋਣਾ ਵੀ ਇਹ ਹਜੇ ਕੱਚਾ ਬਿਆਨ ਆ ਪਰ ਜਦੋਂ ਬਾਅਦ ਵਿੱਚ ਮੈਂ ਫੋਨ ਕਾਲ ਤੇ ਐਸਆਈ ਸਾਹਿਬ ਨਾਲ ਗੱਲ ਕੀਤੀ ਤੇ ਉਹ ਮੈਨੂੰ ਗਪਾਲ ਜੀ ਕਹਿ ਰਹੇ ਆ ਕਹਿੰਦੇ ਵੀ ਨਹੀਂ ਤੁਹਾਡਾ ਫਾਈਨਲ ਸੀਗਾ ਉਹ ਬਿਆਨ ਮੈਂ ਕਿਹਾ ਵੀ ਸਰ ਤੁਸੀਂ ਤੇ ਮੈਨੂੰ ਕਿਹਾ ਸੀ ਫਿਰ ਉਹ ਮੁਕਰ ਕੇ ਕਹਿੰਦੇ ਮੇਰੇ ਕੋਲ ਦੋਨੋਂ ਟਾਈਮ ਦੀ ਰਿਕਾਰਡਿੰਗ ਹੈ ਜਦੋਂ ਉਹ ਮੁਕਰਿਆ ਇੱਥੇ ਵੀ ਉੱਥੇ ਵੀ ਤੇ ਉਹਨਾਂ ਨੇ ਮਨਨ ਦੀ ਸੁਣਦੇ ਜਿਹੜਾ ਪੁਲਿਸ ਕੋਈ ਕਾਰਵਾਈ ਨਹੀਂ ਕਰਦਾ ਫੁੱਲ ਸਟਾਰ ਵੀ ਹੁਣ ਦੇਖੋ ਜੀ ਸਿੱਧੀ ਗੱਲ ਹੈ ਪੁਲਿਸ ਕਾਰਵਾਈ ਕੋਈ ਨਹੀਂ ਹੋ ਰਹੀ ਸਾਡੇ ਤੇ ਸਾਡੀ ਕੋਈ ਹੈਲਪਿੰਗ ਹੋ ਰਹੀ ਕਿਸੇ ਵੀ ਪੱਖੋਂ ਸਾਨੂੰ ਮਤਲਬ ਕਿ ਅਗਰ ਪੁਲਿਸ ਦੇ ਪੁਲਿਸ ਨਹੀਂ ਜਾਂਦੀ ਸਾਡੇ ਕੋਲ ਅੱਗੇ ਬਿਆਨ ਦੋ ਤੇ ਸਾਰੇ ਮੇਰੀ ਹਾਲਤ ਦੇਖੋ ਮੈਨੂੰ ਕਿਸੇ ਉਜਿਤ ਘਟਨਾ ਦੀ ਗੱਲ ਹੋਈ ਠਾਡੀ ਨਹੀਂ ਸਾਡੀ ਗੱਲ ਉਹਨੇ ਨੇ ਮੇਰੀ ਵਾਈਫ ਹੋ ਗਈ ਇੱਥੇ ਆ ਮੈਂ ਇੱਥੇ ਆ ਮੈਨੂੰ ਚੱਕਰ ਆਉਂਦੇ ਆ ਜੇਕਰ ਮੈਂ ਖੜਾ ਹੁੰਨਾ ਤੇ ਮੈਂ ਨਹੀਂ ਜਾ ਸਕਦਾ ਪੁਰਸ ਕੋਈ ਜਾਂਦੀ ਆ ਕਿ ਟਾਈਮ ਦਿੱਤਾ ਤੁਸੀਂ ਆਉਂਦੇ ਨਹੀਂ ਤੁਸੀਂ ਆਉਂਦੇ ਨਹੀਂ ਸਾਡੀ ਕੋਈ ਸੁਣਵਾਇਦਾ ਸਾਨੂੰ ਟਾਈਮ ਦਿੱਤਾ ਸਾਨੂੰ ਸਾਨੂੰ ਸਿਰ ਫੋਨ ਤੇ ਜਿਹੜੇ ਉਹਨਾਂ ਦੇ ਵਿੱਚ ਬੰਦੇ ਆ ਉਹ ਫੋਨ ਤੇ ਦੱਸਦੇ ਆ ਕਿ ਤੁਹਾਨੂੰ ਇੰਨਾ ਟਾਈਮ ਤੇ ਕੱਲ ਵੀ 6 ਵਜੇ ਬੁਲਾਇਆ ਸੀਗਾ ਪਰ ਮੇਰੀ ਹਾਲਤ ਨਹੀਂ ਜਾਣਦੀ ਮੇਰੀ ਵਾਈਫ ਕਿੱਦਾਂ ਮੈਨੂੰ ਛੱਡ ਕੇ ਜਾ ਸਕਦੀ ਇੱਥੇ ਕੋਈ ਦਵਾਈ ਵਾਲਾ ਨਹੀਂ ਕੋਈ ਮੈਨੂੰ ਫੁਰਮਾਨ ਕੀ ਕਰਦੇ ਮੰਗ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ ਦੇਖੋ ਉਹ ਬੰਦੇ ਆਂਦੇ ਮੂੰਹ ਖੁੱਲੇ ਪਿਆ ਬਹੁਤ ਜ਼ਿਆਦਾ ਹਲੇ ਤੱਕ 4-5 ਦਿਨ ਹੋ ਚੱਕਾ 29 ਤਰੀਕ ਦੀ ਵਾਰਦਾਤ ਹਲੇ ਤੱਕ ਉਹ ਬੰਦੇ ਆਜ਼ਾਦ ਘੁੰਮਦੇ ਆ ਕੋਈ ਕਾਰਵਾਈ ਨਹੀਂ ਉਹ ਸਿੱਧੇ ਕਹਿੰਦੇ ਵਰਦਿਆ ਵੀ ਅਸੀਂ ਬੰਦਾ ਵੱਢਤਾ ਤੇ ਉਹਨਾਂ ਤੋਂ ਕੁਝ ਨਹੀਂ ਹੋਇਆ ਤੇ ਜੇ ਦੁਬਾਰਾ ਪੰਗਾ ਲਏਗਾ ਉਹਨੇ ਮੈਨੂੰ ਧਮਕੀ ਦਿੱਤੀ ਮੇਰੇ ਘਰ ਨਾਲ ਆ ਕੇ ਇਥੇ ਕਿ ਜੇ ਤੂੰ ਰਿਪੋਰਟ ਕੀਤੀ ਆਪਾਂ ਤੇਰੇ ਗੋਲੇ ਅਗਲੀ ਵਾਰ ਗੋਲੀਆਂ ਮੱਥੇ ਜਮਾ ਦੇ। ਭਾਜੀ ਉਹ ਮਾਰ ਸਕਦੇ ਆ ਕਿਉਂਕਿ ਉਹਨਾਂ ਨੇ ਪਹਿਲਾਂ ਵਾਰਦਾਤ ਕਰਤੀ ਘਰ ਦੇ ਵਿੱਚ ਘੁਸਕੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਜੋ ਬਸ ਮੇਰੀ ਇਹੀ ਮੰਗ ਹੈ ਜੀ ਕਿ ਦੇਖੋ ਕੱਲ ਗਲਾਂ ਨੂੰ ਕੋਈ ਮੇਰੇ ਬੱਚੇ ਨਾਲ ਮੇਰੇ ਦੂਜੇ ਛੋਟੇ ਬੱਚੇ ਬਹੁਤ ਛੋਟੇ ਆ ਮੇਰਾ ਬੇਟਾ ਜੀ 2.5 ਸਾਲ ਦਾ ਸਿਰਫ ਦੂਜਾ ਬੇਟਾ 9 ਸਾਲ ਦਾ ਤੇ 17 ਸਾਲ ਦਾ ਬੇਟਾ 15 ਸਾਲ ਦੀ ਬੇਟੀ ਆ ਮੇਰੀ ਵਾਈਫ ਨਾਲ ਕਿਉਂਕਿ ਉਹਨੇ ਕੁੱਟਮਾਰ ਕਰ ਲਈ ਆ ਉਹਨਾਂ ਦੇ ਨਾਲ ਉਹਨਾਂ ਦੀ ਮਦਰ ਵੀ ਆਈ ਆ ਉਹ ਮੁੰਡੇ ਦੀ ਤੇ ਉਹਦੇ ਪਾਪਾ ਵੀ ਸਾਡੇ ਘਰ ਉਤਰਿਆ ਠੀਕ ਹੈ ਜੀ ਉਹਨਾਂ ਨੇ ਵੀ ਕੁੱਟਮਾਰ ਕੀਤੀ ਆ ਤੇ ਉਸ ਤੋਂ ਬਾਅਦ ਕੱਲ ਗਲਾਂ ਨੂੰ ਕੋਈ ਸਾਡਾ ਨੁਕਸਾਨ ਹੁੰਦਾ ਉਹ ਤਾਂ ਜ਼ਿੰਮੇਵਾਰ ਪੁਰਸਪਰ ਪ੍ਰਸ਼ਾਸਨ ਤੇ ਉਹ ਲੋਕ ਹੋਣਗੇ ਜਿਨ੍ਹਾਂ ਦੇ ਇੱਕ ਬਰੁੱਧ ਅਸੀ ਕਾਰਵਾਈ ਪਈ ਹੈ ਪਰ ਕੋਈ ਕਾਰਵਾਈ ਸਾਡੀ ਸੁਣਵਾਈ ਨਹੀਂ ਕੀਤੀ ਗਈ ਠੀਕ ਜੀ ਸਰ ਇੱਕ ਕੰਪਲੇਂਟ ਆਈ ਸੀ ਕਿ ਤੁਹਾਡੇ ਕੋਲ ਕੀ ਮਾਮਲਾ ਕੀ ਹੈ ਜੀ ਉਹ ਨਾ ਬਲਵਿੰਦਰ ਕਹਿੰਦਾ ਹੈ ਬਲਵਿੰਦਰ ਸਿੰਘ ਧਿਰ ਜਿਗਜੋ ਬਈ ਸਿੰਘ ਧਿਰ ਇਹਨਾਂ ਨਾਲ ਅਸੀਂ ਝਗੜਾ ਹੈ ਤੇ ਦੋਨਾਂ ਤਰ੍ਹਾਂ ਨਾਲ ਡਾਕਟਰ ਦਾ ਹਸਪਤਾਲ ਆ ਗਿਆ ਬਰਿੰਦਰ ਸਿੰਘ ਜਿਹੜਾ ਦਾਖਲਾ ਬਰਿੰਦਰ ਸਿੰਘ ਤੇ ਬੰਮੜ ਕਹਿੰਦਾ ਹੈ ਇਸ ਹਸਪਤਾਲ ਨੂੰ ਬਿਨਾਂ ਜਾਣ ਦੇ ਕਾਬਿਲੀ ਉਹ ਉਹਨਾਂ ਬ੍ਰਿੰਦ ਸਿੰਘ ਨੇ ਬਿਆਨਤਾ ਪੜਾਵੀ ਜਿੰਨਾ ਜੇ ਮੇਰੀ ਐਮਐਲਆਰ ਯਾਰੀ ਨਹੀਂ ਹੁੰਦੀ ਅਪਣੇ ਜ਼ਮੀਨਾਂ ਸੱਟਾ ਦਾ ਨਤੀਜਾ ਨਹੀਂ ਹੁੰਦਾ ਉਹਨਾਂ ਜੇ ਮੈਂ ਕਾਰ ਨਹੀਂ ਕਰਉਣੀ ਤਾਂ ਨਤੀਜਾ ਹੁੰਦੀ ਮੈਂ ਕਾਰ ਵੀ ਕਰਾਂਗਾ ਉਹ ਆਪਾਂ ਦੀ ਰੱਟ ਪਾਈ ਆ ਜੋ ਹੁਣ ਜਿਵੇਂ ਐਮਐਲਆਰ ਯਾਰੀ ਹੁੰਦੀ ਆ ਤਾਂ ਹੋਰ ਤਰ੍ਹਾਂ ਤੋਂ ਵੀ ਕਾਰ ਵੀ ਬਣਦੀ ਕਾਰ ਲਈ ਕੀ ਦੀ ਸਰ ਝਗੜੇ ਦਾ ਕਾਰਨ ਤਾਂ ਪਤਾ ਲੱਗਾ ਉਹਨਾਂ ਦਾ ਕਹਿਣਾ ਸੀ ਸਾਡੇ ਕੁੜੀ ਦੇ ਛੇੜਛਾੜ ਦਾ ਕੋਈ ਨਹੀਂ ਅਜੇ ਕੋਈ ਐਸੀ ਗੱਲ ਨਹੀਂ ਦੱਸੀ ਉਹਨਾਂ ਨੇ ਕਹੀ ਜਦੋਂ ਆਪਣਾ ਬਿਆਨ ਮਕਮਲ ਬਿਆਨ ਦੇਣਗੇ ਉਸ ਸੰਸਾਰ ਕਾਰ ਨਹੀਂ ਹੁੰਦੀ ਠੀਕ ਹੈ